ਸਾਡਾ ਚੰਡੀਗੜ੍ਹ ਪ੍ਰਸ਼ਾਸਨ ਦੇ ਨਾਲ ਇੱਕ ਤਰੀਕ ਨੂੰ ਮੋਰਚਾ ਜਿਹੜਾ ਅਸੀਂ ਲਾ ਰਹੇ ਹਾਂ, ਉਹਦੇ ਸਬੰਧ 'ਚ, ਜਗ੍ਹਾ ਲੈਣ ਦੇ ਸਬੰਧ 'ਚ ਉਹਨਾਂ ਨਾਲ ਅੱਜ ਸਾਡੀ ਗੱਲਬਾਤ ਹੋਈ। ਅਸੀਂ ਜਗ੍ਹਾ ਮੰਗੀ ਸਤਾਰਾਂ ਸੈਕਟਰ ਦੇ ਵਿੱਚ, ਚਾਹੇ ਪਰੇਡ ਗਰਾਊਂਡ ਦੇ ਦਿਓ, ਭਾਵੇਂ ਰਾਮਲੀਲਾ ਗਰਾਊਂਡ ਦੇ ਦਿਓ। ਦੋ ਜਗ੍ਹਾ ਮੰਗੀਆਂ ਸੀ ਉਹਨਾਂ ਤੋਂ, ਪਰ ਉਹਨਾਂ ਨੇ ਆਪਦੀ ਇੱਥੇ ਮਜਬੂਰੀ ਜ਼ਾਹਰ ਕੀਤੀ ਵੀ ਇੱਥੇ ਸਾਨੂੰ ਦਿੱਕਤ ਹੈ, ਵੀ ਇਹ ਸਤਾਰਾਂ ਸੈਕਟਰ ਨੂੰ ਛੱਡ ਕੇ ਪੱਚੀ ਦੇ ਵਿੱਚ ਸਾਡਾ ਪਹਿਲਾਂ ਹੀ ਕਿਹਾ ਸੀ ਵੀ ਪੱਚੀ 'ਚ ਅਸੀਂ ਜਾਣਾ ਨਹੀਂ। ਉਹਨਾਂ ਦਾ ਇਹ ਸੀ ਵੀ ਸਤਾਰਾਂ ਤੁਸੀਂ ਛੱਡ ਲਓ, ਪੱਚੀ ਅਸੀਂ ਛੱਡ ਲੈਂਦੇ ਹਾਂ, ਹੋਰ ਕੋਈ ਸੂਟੇਬਲ ਜਗ੍ਹਾ ਤੁਹਾਨੂੰ ਦਿਖਾਉਂਦੇ ਆ। ਇਹ ਤੇ ਸਹਿਮਤੀ ਬਣ ਗਈ। ਪਰ ਜਦੋਂ ਉਹ ਥਾਂ ਦੇਖਣ ਗਏ, ਉਹਨਾਂ ਨੇ ਸਾਨੂੰ ਉਣੰਜਾ ਪੰਜਾਹ ਜਾਨੀ ਮੋਹਾਲੀ ਦੇ ਆਸ-ਪਾਸ ਦੇ ਏਰੀਏ 'ਚ, ਸੁੰਨੇ ਏਰੀਏ 'ਚ, ਜਿਹੜਾ ਕਿਸੇ ਤਰ੍ਹਾਂ ਵੀ ਸਾਨੂੰ ਠੀਕ ਨਾ ਲੱਗਿਆ, ਉਹ ਚਾਰ ਪੰਜ ਥਾਵਾਂ ਦਿਖਾਈਆਂ ਜਿਹੜੀਆਂ ਅਸੀਂ ਰੱਦ ਕਰਤੀਆਂ ਵੀ ਇੱਥੇ ਨਹੀਂ। ਇਹ ਅਸੀਂ ਚਾਹੁੰਦੇ ਆ ਵੀ ਸਾਨੂੰ ਜਾਂ ਸਤਾਰਾਂ ਜਗ੍ਹਾ ਦੇ ਦਿਓ, ਇੱਕੀ 'ਚ ਦੇ ਦਿਓ, ਬਾਈ 'ਚ ਦੇ ਦਿਓ, ਤੇਈ 'ਚ ਦੇ ਦਿਓ, ਅੱਠ 'ਚ ਦੇ ਦਿਓ, ਨੌ 'ਚ ਦੇ ਦਿਓ, ਯਾਨੀ ਸਤਾਰਾਂ ਦੇ ਆਸ-ਪਾਸ ਕਿਸੇ ਵੀ ਤੁਸੀਂ ਸੈਕਟਰ ਦੇ ਵਿੱਚ ਸਾਨੂੰ ਥਾਂ ਦੇ ਦਿਓ। ਉਹ ਅਸੀਂ ਉਹਨਾਂ ਨੂੰ ਮੰਗ ਕੀਤੀ ਆ, ਉਹਨਾਂ ਤੋਂ ਕਹਿ ਕੇ ਆਏ ਆ, ਪਰ ਜਿੰਨੀਆਂ ਜਗ੍ਹਾਵਾਂ ਉਹਨਾਂ ਨੇ ਦਿੱਤੀਆਂ ਨੇ, ਇੱਕ ਵਾਰ ਅਸੀਂ ਉਹ ਰੱਦ ਕੀਤੀਆਂ ਨੇ। ਹੁਣ ਅਸੀਂ ਕੱਲ੍ਹ ਨੂੰ ਚੰਡੀਗੜ੍ਹ ਆਵਾਂਗੇ ਤੇ ਅਸੀਂ ਆਪਦੀ ਰੈਲੀ ਕਿੱਥੇ ਕਰਨੀ ਹੈ, ਸਤਾਰਾਂ ਸੈਕਟਰ ਦੇ ਵਿੱਚ ਅਸੀਂ ਸਾਡਾ ਪਲਾਨ ਹੈ ਆਉਣ ਦਾ, ਉਹ ਕਿੱਥੇ ਆ ਕੇ ਅਸੀਂ ਇਹਦੇ ਕਿਹੜੀ ਹਾਲਤ ਮੁਤਾਬਕ ਕਿਹੋ ਜਿਹਾ ਕੁਝ ਬਣਦਾ ਉਹ ਅਸੀਂ ਦੇਖਾਂਗੇ, ਹਾਲਤ ਮੁਤਾਬਕ ਫੈਸਲਾ ਲਵਾਂਗੇ ਮੌਕੇ ਤੇ। ਸੋ ਇਹ ਤੁਹਾਨੂੰ ਜਾਣਕਾਰੀ ਦੇਣੀ ਸੀ ਅਸੀਂ, ਕਿਉਂਕਿ ਅਸੀਂ ਜਿਹੜੀਆਂ ਨੀਤੀਆਂ ਤੇ ਆ ਰਹੇ ਹਾਂ, ਸੈਸ਼ਨ ਚੱਲ ਰਿਹਾ ਦੋ ਤਰੀਕ ਨੂੰ ਪੰਜਾਬ ਸਰਕਾਰ ਦਾ, ਦੋ ਤੋਂ ਲੈ ਕੇ ਚਾਰ ਤੱਕ ਤਿੰਨ ਦਿਨਾਂ ਦਾ ਸੈਸ਼ਨ ਹੈ। ਅਸੀਂ ਉਹ ਸੈਸ਼ਨ ਦੌਰਾਨ ਆਪਣੀਆਂ ਜਿਹੜੀਆਂ ਕਿਸਾਨੀ ਦੀਆਂ ਮੰਗਾਂ ਨੇ, ਜਿਹੜੀ ਖੇਤੀ ਨੀਤੀ, ਵਾਤਾਵਰਨ ਨਾਲ, ਕਰਜ਼ੇ ਨਾਲ, ਖੁਦਕੁਸ਼ੀਆਂ ਨਾਲ ਸੰਬੰਧਿਤ, ਪਾਣੀ ਵਾਲੀ ਨੀਤੀ ਤੇ, ਯਾਨੀ ਐਮਐਸਪੀ ਵਾਲੀ ਨੀਤੀ ਤੇ, ਇਹ ਨੀਤੀਆਂ ਤੇ ਮੰਗਾਂ ਨੇ ਜਿਹੜੀਆਂ ਅੱਠ ਵੱਡੀਆਂ ਬੁਨਿਆਦੀ ਮੰਗਾਂ, ਜ਼ਮੀਨਾਂ ਦੀ ਕਾਣੀ ਵੰਡ ਦੇ ਇਸ਼ੂਆਂ ਤੇ ਇਸ਼ੂ ਲੈ ਕੇ ਅਸੀਂ ਅਸੀਂ ਵਿਧਾਨ ਸਭਾ ਦੇ ਸੈਸ਼ਨ ਦੌਰਾਨ ਚੱਲਦੇ ਸੈਸ਼ਨ 'ਚ ਅਸੀਂ ਉਹਨਾਂ ਨੂੰ ਮੰਗ ਪੱਤਰ ਦੇਣਾ ਚਾਹੁੰਦੇ ਹਾਂ। ਇਹ ਸਾਡੀ ਸਕੀਮ ਪਲਾਨ ਹੈ। ਇਹ ਅਸੀਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਵੀ ਦੱਸੀ ਹੈ ਤੇ ਪੰਜਾਬ ਪ੍ਰਸ਼ਾਸਨ ਨਾਲ ਸਾਡੀ ਕੱਲ੍ਹ ਮੀਟਿੰਗ ਹੋਈ ਹੈ, ਉਹਨਾਂ ਨੂੰ ਵੀ ਦੱਸੀ ਹੈ ਤੇ ਪੰਜਾਬ ਸਰਕਾਰ ਨੂੰ ਪ੍ਰੈਸ ਰਾਹੀਂ ਇਹ ਜਾਣਕਾਰੀ ਭੇਜਤੀ। ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਪੰਜਾਬ ਸਰਕਾਰ ਬਣੀ ਹੈ, ਉਦੋਂ ਪੰਜਾਬ ਸਰਕਾਰ ਨੇ ਖੇਤੀ ਨੀਤੀ ਦੀ ਗੱਲ ਕੀਤੀ। ਅਸੀਂ ਇਹਨਾਂ ਨੂੰ ਆਪਦਾ ਖੇਤੀ ਨੀਤੀ ਦਾ ਖਰੜਾ ਬਣਾ ਕੇ ਤਿਆਰ ਕਰਕੇ ਦਿੱਤਾ ਤੇ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਵੀ ਛੇਤੀ ਕਮੇਟੀ ਬਣਾ ਕੇ ਖੇਤੀ ਨੀਤੀ ਦਾ ਕੋਈ ਖਰੜਾ ਤਿਆਰ ਕਰਕੇ ਤੁਹਾਡੇ ਤੱਕ ਭੇਜਾਂਗੇ, ਪਰ ਅਜੇ ਤੱਕ ਉਹਦਾ ਕੋਈ ਸਾਨੂੰ ਜਵਾਬ ਸਵਾਲ ਨਹੀਂ ਮਿਲਿਆ। ਇਸ ਕਰਕੇ ਅਸੀਂ ਪੁੱਛਣ ਆਏ ਹਾਂ ਸਰਕਾਰ ਨੂੰ ਵੀ ਜਿਹੜੀਆਂ ਗੱਲਾਂ ਤੁਸੀਂ ਪਹਿਲਾਂ ਸਾਡੇ ਨਾਲ ਕੀਤੀਆਂ ਸੀ, ਉਹਨਾਂ ਵਾਅਦਿਆਂ ਤੇ ਤੁਹਾਡਾ ਕੀ ਬਣਿਆ ਤੇ ਆਹ ਜਿਹੜੀਆਂ ਨੀਤੀਆਂ ਨੇ ਇਹਨਾਂ ਦਾ ਦੱਸੋ ਤੁਸੀਂ ਕੀ ਬਣਾਉਂਦੇ ਹੋ। ਇਹਦਾ ਜਵਾਬ ਲੈਣ ਦੀ ਖਾਤਰ ਅਸੀਂ ਸੈਸ਼ਨ ਦੇ ਵਿੱਚ ਉਹਨਾਂ ਨੂੰ ਆਪਦਾ ਮੰਗ ਪੱਤਰ ਡੈਪੂਟੇਸ਼ਨ ਦੇ ਰੂਪ ਦੇ ਵਿੱਚ, ਵੱਡਾ ਡੈਪੂਟੇਸ਼ਨ ਦੇ ਰੂਪ ਦੇ ਵਿੱਚ ਜਾ ਕੇ ਦੇਣਾ ਚਾਹੁੰਦੇ ਆ। ਉਹ ਅਸੀਂ ਸਾਡੀ ਤਿਆਰੀ।
ਇੱਕ ਇੱਕ ਮਿੰਟ। ਦੇਖੋ, ਅਸੀਂ ਜਿਹੜਾ ਪ੍ਰੋਗਰਾਮ ਰੱਖਿਆ ਇੱਕ ਤੋਂ ਪੰਜ ਤੱਕ, ਦੋ ਨੂੰ ਸਾਡਾ ਮਾਰਚ ਹੈ ਵਿਧਾਨ ਸਭਾ ਵੱਲ। ਇਹਦੇ ਚ ਜਿਹੜੀਆਂ ਗੱਲਾਂ ਕਰ ਗਏ ਪ੍ਰਧਾਨ ਜੀ ਵੀ ਜਿਹੜਾ ਉਹਨਾਂ ਨੇ ਵਾਅਦੇ ਕੀਤੇ ਉਹਦਾ ਕੀ ਬਣਿਆ? ਦੇਖੋ, ਸਾਡਾ ਚੰਡੀਗੜ੍ਹ ਆਉਣਾ ਰਾਈਟ ਹੈ। ਚੰਡੀਗੜ੍ਹ ਦੇ ਵਿੱਚ ਜਿੰਨੇ ਪਿੰਡ ਉਠਾਏ ਇਹਨਾਂ ਨੇ, ਜਿੱਥੇ ਚੰਡੀਗੜ੍ਹ ਵਸਾਇਆ, ਉਹ ਸਾਰੇ ਪੰਜਾਬੀ ਬੋਲਦੇ ਪਿੰਡ ਉੱਠੇ ਹੈ। ਠੀਕ ਹੈ, ਅੱਡ ਰੌਲਾ ਵੀ ਹਰਿਆਣਾ ਨੂੰ ਮਿਲਦਾ, ਚੰਡੀਗੜ੍ਹ ਨੂੰ ਆਪਣਾ ਪੰਜਾਬ ਨੂੰ ਮਿਲਦਾ ਹੈ। ਹੁਣ ਟੋਟਲ ਪਿੰਡ ਜਿਹੜੇ ਇੱਥੇ ਮਤਲਬ ਉਜੜੇ ਜੇ ਕਹਿਣਾ ਹੋਵੇ ਚੰਡੀਗੜ੍ਹ ਵਸਣ ਨਾਲ, ਉਹ ਸਾਰੇ ਪੰਜਾਬੀ ਬੋਲਦੇ ਇਹਨਾਂ ਨੇ ਉਠਾਤੇ। ਕੀ ਸਾਡਾ ਇੱਥੇ ਹੁਣ ਹੱਕ ਖਤਮ ਹੋ ਗਿਆ ਇਹਦੇ ਨਾਲ? ਸਾਡੇ ਪਿੰਡ ਵੀ ਉਜਾੜ ਤੇ, ਸਾਡੀ ਰਾਜਧਾਨੀ ਵੀ ਇਹ ਬਣ ਗਈ ਚੰਡੀਗੜ੍ਹ। ਕੀ ਸਾਨੂੰ ਆਪਦੀ ਰਾਜਧਾਨੀ ਚ ਆਉਣ ਦਾ ਅਧਿਕਾਰ ਨਹੀਂ? ਕਿਸੇ ਵੀ ਜਥੇਬੰਦੀ ਨੂੰ, ਕਿਸੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਕਿਸੇ ਤਬਕੇ ਨੂੰ ਇਹਨਾਂ ਨੇ ਬੈਨ ਲਾਇਆ ਹੋਇਆ। ਉਦੋਂ ਪਹਿਲਾਂ ਜਮਾ ਸੈਕਟਰੀਏਟ ਦੇ ਨੇੜੇ ਜਗ੍ਹਾ ਮਿਲਦੀ ਸੀ, ਉੱਥੇ ਅਗਲੇ ਸਾਰੇ ਆਪਦਾ ਪ੍ਰਦਰਸ਼ਨ ਕਰਦੇ ਸੀ। ਇਹ ਮੁੜ ਕੇ ਚੜ ਕੇ ਮੜਕਾ ਚੌਂਕ ਤੇ ਲਿਆਏ। ਮੜਕਾ ਚੌਂਕ ਤੋਂ ਬਾਅਦ ਕੰਧ ਕੱਢਤੀ ਵੀ ਚੰਡੀਗੜ੍ਹ 'ਚ ਨਹੀਂ ਅਸੀਂ ਕਿਸੇ ਨੂੰ ਵੜਨ ਦੇਣਾ। ਉਹ ਅਸੀਂ ਕਹਿੰਦੇ ਵੀ ਸਾਡਾ ਤੁਸੀਂ ਹੱਕ ਹੀ ਮਾਰਤਾ। ਦੇਖੋ, ਇਹ ਜੇ ਯੂਟੀ ਸਾਨੂੰ ਨਹੀਂ ਥਾਂ ਦਿੰਦੀ, ਇਹਨਾਂ ਨੂੰ ਮਹਿੰਗਾ ਪੈਣਾ ਤੇ ਭਾਰਤੀ ਜਨਤਾ ਪਾਰਟੀ ਨੂੰ ਮਹਿੰਗਾ ਪੈਣਾ, ਕਿਉਂਕਿ ਹਰਿਆਣਾ ਦੀਆਂ ਵੋਟਾਂ ਸਿਰ ਤੇ ਖੜੀਆਂ। ਦੂਜਾ, ਅਸੀਂ ਭਗਵੰਤ ਮਾਨ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ, ਅਸੀਂ ਸਾਡੀ ਜਦੋਂ ਮੀਟਿੰਗ ਹੋਈ ਅਸੀਂ ਬਹੁਤ ਜ਼ੋਰ ਲਾਇਆ ਵੀ ਯੂਟੀ ਸਾਨੂੰ ਥਾਂ ਨਾ ਦੇਵੇ, ਵੱਖਰੀ ਗੱਲ ਹੈ। ਤੁਸੀਂ ਤਾਂ ਐਲਾਨ ਕਰੋ ਨਾ ਵੀ ਪੰਜਾਬ ਦੇ ਲੋਕਾਂ ਦਾ ਹੱਕ ਬਣਦਾ, ਇੱਥੇ ਰਾਜਧਾਨੀ ਹੈ ਪੰਜਾਬ ਦੇ ਲੋਕਾਂ ਦੀ, ਉਹ ਜਿੱਥੇ ਆਉਣਾ ਚਾਹੁੰਦੇ ਸਾਡੇ ਕੰਨਿਓ ਖੁੱਲ੍ਹਾ ਹੈ। ਤੁਸੀਂ ਇਹ ਗੱਲ ਕਿਉਂ ਨਹੀਂ ਕਹਿੰਦੇ? ਜਿਹਦਾ ਮਤਲਬ ਪੰਜਾਬ ਸਰਕਾਰ ਸਮੇਤ ਸੈਂਟਰ ਸਰਕਾਰ ਤੇ ਯੂਟੀ ਤਾਂ ਉਹਨਾਂ ਦਾ ਪ੍ਰਸ਼ਾਸਨ ਹੈ, ਇਹ ਸਾਰੇ ਇੱਕ ਚੀਜ਼ ਹੈ। ਸਾਨੂੰ ਜਿਹੜਾ ਥਾਂ ਦਿਖਾਏ ਜਾਂਦੀ ਮੋਹਾਲੀ ਟੱਪਣ ਸਾਰ ਜਾਣੀ ਉਹ Video ਬਣਾਉਣ ਕਹਿੰਦੇ ਉਹ ਰਹਿ ਗਈ, ਐਡਾ ਗੰਦਾ ਥਾਂ, ਉੱਥੇ ਕੋਈ ਬੰਦਾ ਵੀ ਨਹੀਂ ਖੜਦਾ। ਉਹ ਚਾਰ ਥਾਵਾਂ ਸਾਨੂੰ ਮੋਹਾਲੀ ਦੇ ਨਾਲ ਨਾਲ ਦਿਖਾਈਆਂ, ਅਸੀਂ ਸਾਫ਼ ਰੱਦ ਕਰਕੇ ਆਏ ਹਾਂ ਵੀ ਸਾਨੂੰ ਸਤਾਰਾਂ ਸੈਕਟਰ ਤੁਸੀਂ ਛੱਡ ਲਓ ਜੇ ਕੋਈ ਡਿੱਕਾ, ਸਤਾਰਾਂ ਸੈਕਟਰ ਦੇ ਨਾਲ ਲੱਗਦੀ ਕੋਈ ਜਗ੍ਹਾ ਤੇ ਜਾਂ ਚੜ੍ਹਦੇ ਵਾਲੇ ਪਾਸੇ ਜਿੱਧਰ ਆਪਣਾ ਉਹ ਹਾਈ ਕੋਰਟ ਕਹਿ ਲਓ ਜਾਂ ਇੱਕ ਆਪਣਾ ਕੀ ਆ
ਹਾਈ ਕੋਰਟ
ਸੁਖਨਾ ਝੀਲ,
ਸੁਖਨਾ ਜੀ,
ਹੈ ਸੁਖਨਾ ਝੀਲ, ਕਿ ਇੱਧਰਲੇ ਚੜ੍ਹਦੇ ਵਾਲੇ ਪਾਸੇ ਸਾਨੂੰ ਕੋਈ ਥਾਂ ਦੇ ਦਿਓ।
ਸੁਖਨਾ ਝੀਲ।
ਉਹ ਦਿੰਦੇ ਆ ਕਿ ਨਾ ਦਿੰਦੇ ਉਹਨਾਂ ਨੂੰ ਪਤਾ ਹੈ। ਦੇਖੋ, ਅਸੀਂ ਆਪਦਾ ਹੱਕ ਬਹਾਲ ਕਰਨਾ, ਅਸੀਂ ਇਹਦੀ ਖਾਤਰ ਪੂਰਾ ਜ਼ੋਰ ਲਾਵਾਂਗੇ।
ਦੇਖੋ, ਇੱਕ ਇਹਦੇ ਨਾਲ ਇਹ ਆ, ਜਦੋਂ ਕਿਸਾਨ ਦਿੱਲੀ ਨੂੰ ਜਾਂਦੇ ਨੇ ਉਦੋਂ ਮੁੱਖ ਮੰਤਰੀ ਸਾਹਿਬ ਇਹ ਬਿਆਨ ਲਾਉਂਦੇ ਨੇ ਕਿ ਕਿਸਾਨਾਂ ਦਾ ਜਮਹੂਰੀ ਹੱਕ ਬਣਦਾ ਵੀ ਦਿੱਲੀ ਦੇ ਵਿੱਚ ਸੈਂਟਰ ਸਰਕਾਰ ਉਹਨਾਂ ਨੂੰ ਥਾਂ ਦੇਵੇ, ਫਿਰ ਇੱਥੇ ਸਾਡਾ ਜਮਹੂਰੀ ਹੱਕ ਕਿਉਂ ਕੁਚਲਿਆ ਜਾਂਦਾ? ਇਸ ਕਰਕੇ ਅਸੀਂ ਆਪਦਾ ਜਮਹੂਰੀ ਹੱਕ ਬਹਾਲ ਕਰਾਉਣ ਦੇ ਲਈ ਪੰਜਾਬ ਪ੍ਰਸ਼ਾਸਨ ਨਾਲ ਵੀ, ਅੱਜ ਚੰਡੀਗੜ੍ਹ ਪ੍ਰਸ਼ਾਸਨ ਨਾਲ ਵੀ ਜਿਹੜੀ ਸਾਡੀ ਗੱਲ ਚੱਲੀ ਹੈਗੀ ਆ, ਉਹਦੇ 'ਚ ਪ੍ਰਧਾਨ ਜੀ ਨੇ ਦੱਸਿਆ ਵੀ ਆਲੇ ਦੁਆਲੇ ਜਿਹੜੀ ਘੁਮਾਈ ਘੁਮਾਈ ਗਏ, ਇਸ ਕਰਕੇ ਅਸੀਂ ਕਹਿੰਦੇ ਵੀ ਸਾਡਾ ਜਮਹੂਰੀ ਹੱਕ ਆ ਜਿਹੜਾ ਉਹ ਬਹਾਲ।
ਉਹ ਇਹ ਤੋਂ ਪਹਿਲਾਂ ਜਦੋਂ ਸਰਕਾਰ ਬਣੀ ਹੈ ਜਾਂ ਉਸ ਤੋਂ ਬਾਅਦ ਵੀ ਇਹਨਾਂ ਨੇ ਕਿਹਾ ਸੀਗਾ ਭਗਵੰਤ ਮਾਨ ਸਾਹਿਬ ਨੇ ਵੀ ਯਾਰ ਪਿੰਡਾਂ ਦੇ ਵਿੱਚ ਸੈਸ਼ਨ ਲੱਗਿਆ ਕਰਨੇ, ਪਿੰਡਾਂ ਦੇ ਵਿੱਚੋਂ ਸਰਕਾਰ ਚੱਲੂਗੀ। ਹਾਲਾਂਕਿ ਉਹ ਤਾਂ ਗੱਲ ਬਹੁਤ ਦੂਰ ਬਾਗੀ। ਅੱਜ ਅਸੀਂ ਸੈਸ਼ਨ ਦੇ ਵਿੱਚ ਆਪਦੀ ਗੱਲ ਕਹਿਣ ਆਏ ਹਾਂ, ਸਾਨੂੰ ਇਸ ਅਧਿਕਾਰ ਹੀ ਨਹੀਂ ਹੈਗਾ। ਕਹਿੰਦੇ ਵੀ ਯਾਰ ਤੁਸੀਂ ਤਾਂ ਚੰਡੀਗੜ੍ਹ ਦੇ ਵਿੱਚ ਐਂਟਰੀ ਨਹੀਂ ਹੋ ਸਕਦੇ।
ਅਸੀਂ ਉਦੋਂ ਗੱਲ ਇਹਨੂੰ ਕਹੀ ਵੀ ਤੁਸੀਂ ਸਹੁੰ ਉੱਥੇ ਚੱਕੀ ਹੈ ਖਟਕੜ ਕਲਾਂ, ਤੁਸੀਂ ਸੈਸ਼ਨ ਉੱਥੇ ਲਾ ਲਓ। ਜੇ ਤੁਹਾਨੂੰ ਜੀਟੀ ਤੁਹਾਨੂੰ ਡਿੱਕਾ ਨਹੀਂ ਤੁਹਾਨੂੰ ਸਾਨੂੰ ਬਣਨ ਦਿੰਦੀ, ਤੁਸੀਂ ਸੈਸ਼ਨ ਉੱਥੇ ਲਾ ਲਓ, ਅਸੀਂ ਆ ਜਾਂਗੇ ਉੱਥੇ, ਆ ਜਾਂਗੇ ਭਗਤ ਸਿੰਘ ਵਾਲੀ ਜਗ੍ਹਾ ਤੇ, ਨਾਲ ਤੁਹਾਡਾ ਐਨ ਬਣ ਜੂ ਵੀ ਕਿੰਨੇ ਭਗਤ ਸਿੰਘ ਨਾਲ ਹੇਜ ਹੈ।
ਪ੍ਰਧਾਨ ਜੀ, ਮੁੱਖ ਰੂਪ 'ਚ ਖੇਤੀ ਨੀਤੀ ਨੂੰ, ਮਤਲਬ ਖੇਤੀ ਨੀਤੀ ਬਾਰੇ ਇਹ ਧਰਨਾ ਹੋ ਰਿਹਾ, ਅਜੇ ਪਤਾ ਹੀ ਨਹੀਂ ਖੇਤੀ ਨੀਤੀ ਹੈ ਕੀ ਹੈ।
ਦੇਖੋ, ਇਹਦੀਆਂ ਮਤਲਬ ਤੁਸੀਂ ਬੋਲੋ, ਇਹਦੀਆਂ ਜਿਹੜੀਆਂ ਅਸੀਂ ਕਹਿੰਦੇ ਹਾਂ, ਜਿਹਨੂੰ ਬੁਨਿਆਦੀ ਮੁੱਦੇ ਵੀ ਕਹਿੰਦੇ ਨੇ ਖੇਤੀਬਾੜੀ ਨਾਲ ਸੰਬੰਧਿਤ, ਇਹ ਅੱਠ ਮਤਲਬ ਉਹਦੀਆਂ ਲੜੀਆਂ ਬਣਦੀਆਂ। ਜੇ ਉਹਨਾਂ 'ਚ ਇੱਕ ਵੀ ਲੜੀ ਨਹੀਂ ਪੂਰੀ ਹੁੰਦੀ, ਇਹਦਾ ਨਾਲ ਖੇਤੀ ਦਾ ਕੁਝ ਨਹੀਂ ਬਣਦਾ। ਪਹਿਲੀ ਗੱਲ ਤਾਂ ਸਾਡਾ ਇਹ ਵੀ ਖੇਤੀ ਨੂੰ, ਸਾਡੀ ਖੇਤੀ ਗੁਲਾਮ ਬਣਾਤੀ ਤੁਸੀਂ, ਖੇਤੀ ਨੂੰ ਆਜ਼ਾਦ ਕਰੋ, ਚਾਹੇ ਉਹ ਜ਼ਮੀਂਦਾਰ ਹੈ, ਚਾਹੇ ਕਾਰਪੋਰੇਟ ਘਰਾਣੇ ਹੈ, ਤੇ ਚਾਹੇ ਮਤਲਬ ਸਾਮਰਾਜੀ ਦੇਸ਼ਾਂ ਦੇ ਜਿਹੜੇ ਦੇਸ਼ਾਂ ਨਿਰਦੇਸ਼ ਤੇ ਸੰਸਾਰ ਬੈਂਕ ਹੈ ਤੇ ਸੰਸਾਰ ਜਥੇਬੰਦੀ ਬਣੀ ਹੈ, ਸਾਰੀਆਂ ਨੀਤੀਆਂ ਉਹਨਾਂ ਦੀਆਂ ਲਾਗੂ ਹੋ ਰਹੀਆਂ। ਹਰੇ ਇਨਕਲਾਬ ਦੇ ਤਹਿਤ ਉਹਨਾਂ ਨੇ ਜਿਹੜੀ ਨੀਤੀ ਲਿਆਂਦੀ, ਉਹਨਾਂ ਨੇ ਲੋਕਾਂ ਦਾ ਸਾਡਾ ਹਾਲ ਕੀ ਕਰਤਾ। ਹੁਣ ਇਹ ਉਦੋਂ ਗਾਹਾਂ ਕਰਨ ਜਾ ਰਹੇ। ਉਦੋਂ ਗਾਹਾਂ ਸਾਡੀ ਮੰਗ ਹੈ ਵੀ ਜਦੋਂ ਖੇਤੀ ਨੂੰ ਵਿਕਸਿਤ ਕਰਨਾ ਹੈ, ਫਿਰ ਜੇ ਜ਼ਮੀਨ ਹੋਊ ਖੇਤੀ ਤਾਂ ਉੱਥੇ ਹੋਊਗੀ, ਉਹ ਜ਼ਮੀਨ ਦਾ ਉਹ ਕਰੋ। ਸਤਾਰਾਂ ਏਕੜ ਵਾਲਾ ਕਾਨੂੰਨ ਇਹਨਾਂ ਦੀ ਪਾਰਲੀਮੈਂਟ 'ਚ ਬਣਿਆ ਹੋਇਆ, ਜਾਣੀ ਉਹਨੂੰ ਲਾਗੂ ਕਰਨ ਨੂੰ ਕੋਈ ਤਿਆਰ ਨਹੀਂ। ਜੇ ਕਾਨੂੰਨ ਪੰਜਾਬ 'ਚ ਲਾਗੂ ਕਰਨਾ ਹੋਵੇ, ਜਾਂਦੀ ਪੌਣੇ ਤਿੰਨ ਕਿੱਲੇ ਵੰਡੀ ਆਉਂਦੀ ਹੈ ਤੇ ਮਜ਼ਦੂਰਾਂ ਨੂੰ ਪੰਜ ਮਰਲੇ ਦਾ ਪਲਾਟ ਦੇਣ ਨੂੰ ਤਿਆਰ ਨਹੀਂ, ਪੌਣੇ ਤਿੰਨ ਕਿੱਲੇ ਆਉਂਦੇ ਉਹਨਾਂ ਨੂੰ ਵੰਡੀ। ਜੇ ਇਹ ਲਾਗੂ ਕਰਨਾ ਹੋਵੇ ਪੂਰੇ ਹਿੰਦੁਸਤਾਨ ਪੱਧਰ ਤੇ ਪੰਜ ਕਿੱਲੇ ਵੰਡੀ ਆਉਂਦੀ ਹੈ। ਜਿੱਡਾ ਪੰਜਾਬ ਕੋਲੇ ਖੇਤੀ ਰਕਬਾ ਹੈ, ਇਹੋ ਜਿਹੇ ਦਸ ਰਕਬੇ ਜਾਣੀ ਦਸ ਪੰਜਾਬ ਹੋਰ ਜਿਹੜੇ ਬਹੁਤ ਥੋੜੇ ਪੈਸਿਆਂ ਨਾਲ, ਪਹਿਲਾਂ ਦਾ ਸਰਕਾਰ ਦਾ ਅੰਕੜਾ ਸੀ ਵੀ ਚੁਤਾਲੀ ਹਜ਼ਾਰ ਕਰੋੜ ਲੱਗਦਾ ਹੈ, ਉਹ ਸਾਰੀ ਜ਼ਮੀਨ ਉਪਜਾਊ ਹੋ ਸਕਦੀ ਹੈ ਦਸ ਕਰੋੜ ਏਕੜ। ਹੁਣ ਉਹਨੂੰ ਕਹਿ ਲਓ ਭਾਈ ਮਹਿੰਗਾਈ ਹੋ ਗਈ, ਇੱਕ ਲੱਖ ਕਰੋੜ ਲੱਗ ਜੂ। ਇੱਕ ਲੱਖ ਕਰੋੜ ਲੱਗ ਕੇ ਕਿੰਨਾ ਵੱਡਾ ਰੁਜ਼ਗਾਰ ਮਿਲਦਾ ਹੈ ਤੇ ਕਿੰਨਾ ਵੱਡਾ ਖੇਤੀ 'ਚ ਉਹ ਸਾਰਿਆਂ ਨੂੰ ਆਮਦਨ ਹੋਣਾ। ਹੁਣ ਇਹ ਲੱਗਿਆ ਉਹ ਉਜਾੜਨ। ਦੇਖੋ ਜਿਹੜੀ ਹੁਣ ਆਹ ਭਾਰਤਮਾਲਾ ਵੀ ਕੱਢੀ ਇਹਨਾਂ ਨੇ, ਇਹਦੇ ਨਾਲ ਜਿਹੇ ਜਿਹੇ ਉਹ ਬਣਨੇ ਆ, ਸ਼ਹਿਰ ਵਸਾ ਰਹੇ ਆ। ਆ ਜਿਹੜੇ ਛੋਟੇ ਦੁਕਾਨਦਾਰ ਹੈ, ਭਾਵੇਂ ਪਹਿਲਾਂ ਹੁਣ ਸਾਡੀ ਜਥੇਬੰਦੀ ਬੁਰੀ ਲੱਗਦੀ ਸੀ, ਉਹ ਕਹੀ ਜਾਂਦੇ ਤੁਹਾਡੀਆਂ ਗੱਲਾਂ ਠੀਕ ਹੈ, ਉਹ ਮੱਖੀਆਂ ਮਾਰਦੇ ਦੁਕਾਨਾਂ ਤੇ, ਮਾਲ ਬਣ ਗਿਆ ਦੁਨੀਆ ਸ਼ਹਿਰਾਂ 'ਚ, ਲੋਕ ਉਹਨਾਂ ਮੌਲਾਂ ਕੰਨੀ ਤੁਰੇ ਜਾਂਦੇ ਆ, ਕਿਉਂਕਿ ਸਾਰੀ ਚੀਜ਼ ਇੱਕ ਥਾਂ ਤੋਂ ਮਿਲਦੀ ਹੈ। ਜਾਂਦੀ ਇਹਨਾਂ ਦੀ ਜਿਹੜੀ ਨੀਤੀ ਹੈ ਉਹ ਮਨੁੱਖਤਾ ਪ੍ਰਤੀ ਨਹੀਂ, ਮਨੁੱਖਤਾ ਨੂੰ ਮਾਰਨ ਵਾਲੀ ਹੈ, ਉਜਾੜਨ ਵਾਲੀ ਹੈ। ਉਹਦਾ ਸਿੱਟਾ ਹੈ ਕਿ ਇੱਕ ਕਿਸਾਨ ਵੀ ਖੁਦਕਸ਼ੀਆਂ ਕਰ ਰਿਹਾ, ਮਜ਼ਦੂਰ ਵੀ ਖੁਦਕਸ਼ੀਆਂ ਕਰ ਰਹੇ ਹੈ। ਇਹਨਾਂ ਦੀਆਂ ਨੀਤੀਆਂ ਦਾ ਸਿੱਟਾ ਹੈ ਜਾਂਦੀ ਨਾ ਉਹ ਅਕਾਲੀਆਂ ਨੇ ਹਟਾਇਆ ਨਸ਼ਾ, ਨਾ ਕਾਂਗਰਸ ਨੇ ਹਟਾਇਆ, ਨਾ ਇਹਨਾਂ ਦਾ ਬਾਅਦ ਇਹਨਾਂ ਨੇ ਹਟਾਇਆ।
ਉਗਰਾਹਾਂ ਸਾਹਿਬ, ਤੁਸੀਂ ਸਮੇਂ ਸਮੇਂ ਤੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗਾਂ ਕਰਦੇ ਰਹੇ ਹੋ, ਕਦੇ ਪੁੱਛਿਆ ਕਦੇ ਕਿ ਸ਼ਰਾਬ ਨੀਤੀ ਤਾਂ ਬਣ ਗਈ, ਪਰ ਖੇਤੀ ਨੀਤੀ ਕਦੋਂ ਬਣੇਗੀ?
ਉਗਰਾਹਾਂ ਸਾਹਿਬ, ਇੱਕ ਖੇਤੀ ਨੀਤੀ ਬਣਾਈ ਗਈ ਸੀ ਇਕੱਤੀ ਤਰੀਕ ਨੂੰ। ਇੱਕ ਮਿੰਟ, ਇਹਦੇ ਨਾਲ ਹੀ ਜੁੜਦਾ ਸਵਾਲ ਹੈ। ਜਦੋਂ ਇਕੱਤੀ ਮਾਰਚ ਨੂੰ ਐਲਾਨ ਕੀਤਾ ਸੀ ਪੰਜਾਬ ਸਰਕਾਰ ਨੇ ਵੀ ਖੇਤੀ ਨੀਤੀ ਤਿਆਰ ਹੈ, ਔਰ ਉਸ ਤੋਂ ਬਾਅਦ ਗਿਆਰਾਂ ਮੈਂਬਰੀ ਕਮੇਟੀ ਵੀ ਬਣਾਈ ਸੀ, ਔਰ ਫਾਈਲ ਜਿਹੜੀ ਹਾਲੇ ਤੱਕ ਸੀਐਮ ਮਾਨ ਦੇ ਕੋਲ ਪਈ ਹੈ, ਤੁਹਾਡੀ ਕਦੀ ਵਿੱਚ।